ਕੌਡੀ, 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 ਕੌਡੀ।
ਨੰਗਲ ਅੰਬੀਆਂ ਦੇ ਵਿੱਚ ਹਰ ਵਾਰ ਕੁਝ ਨਾ ਕੁਝ ਵੱਖਰਾ ਹੁੰਦਾ ਹੈ। ਇਸ ਸਾਲ ਕੀ ਵੱਖਰਾ ਹੋ ਰਿਹਾ ਹੈ? ਇੱਕ ਖਿਡਾਰੀ ਦੁਨੀਆ ਦਾ ਮਹਾਨ ਹੈ, ਪਰ ਬਹੁਤ ਘੱਟ ਆਉਂਦਾ ਪੰਜਾਬ ਦੇ ਕੱਪਾਂ ਤੇ। ਮੈਂ ਬੇਨਤੀ ਕੀਤੀ ਵੀ ਤੂੰ ਨੰਗਲ ਅੰਬੀਆਂ ਜ਼ਰੂਰ ਆਈਂ। ਕਹਿੰਦਾ, "ਭਾਜੀ, ਮੈਂ ਆਵਾਂਗਾ।" ਉਹ ਕੌਣ ਹੈ? ਉਹ ਬਲਵਿੰਦਰ ਬੈਂਸ ਹੈ, ਕਾਕਾ ਕਾਹਰੀ ਸਾਹਰੀ ਵਾਲਾ। ਕਾਕਿਆ, ਹੰਦਿਆਂ ਤੱਕ ਚੱਲ ਕੇ ਆ ਨੌਜਵਾਨਾ, ਤੇਰੇ ਆਪਾਂ ਦਰਸ਼ਨ ਕਰਾਈਏ ਕਬੱਡੀ ਦੇ ਪ੍ਰੇਮੀਆਂ ਨੂੰ। ਆਓ ਹੰਦਿਆਂ ਤੱਕ। ਇਹ ਹੈ ਬਲਵਿੰਦਰ ਸਿੰਘ ਬੈਂਸ, ਕਾਕਾ ਕਾਹਰੀ ਸਾਹਰੀ ਵਾਲਾ। ਇਹ ਫਤਿਹ ਸਾਂਝੀ ਕਰੇਗਾ ਸਾਰਿਆਂ ਦੇ ਨਾਲ। ਆਓ ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਪੰਜਾਬੀ ਵੀਰਿਓ। ਕੈਨੇਡਾ ਦੇ ਕੱਪਾਂ ਦੇ ਵਿੱਚ ਦੋ ਵਾਰ ਘਨੌਰ ਵਾਲਾ ਗੁਰਲਾਲ ਵੀ ਬੈਸਟ ਆਇਆ, ਦੋ ਵਾਰ ਗਾਜ਼ੀਪੁਰ ਦਾ ਲੱਖਾ ਬੈਸਟ ਆਇਆ, ਦੋ ਵਾਰ ਲੱਲੀਆਂ ਵਾਲਾ ਸੰਦੀਪ ਬੈਸਟ ਆਇਆ ਰੇਡਰਾਂ ਦੇ ਤੌਰ ਤੇ, ਤਿੰਨ ਵਾਰ ਹਰਜੀਤ ਬਰਾੜ 94, 95 ਤੇ 96, ਤੇ ਤਿੰਨ ਵਾਰ ਕਾਹਰੀ ਸਾਹਰੀ ਦਾ ਕਾਕਾ ਸੰਨ 2003, 2004 ਤੇ 2012, ਇਹ ਤਿੰਨ ਵਾਰ ਬੈਸਟ ਆ। ਇਹ ਬਲਵਿੰਦਰ ਸਿੰਘ ਬੈਂਸ ਕਾਕਾ ਹੈ ਕਾਹਰੀ ਸਾਹਰੀ ਵਾਲਾ। ਇੱਕ ਵੱਡੀ ਗੱਲ ਕੇਸ ਮੱਖਣ ਜੀ ਇਹ ਹੈ, ਇਹ ਕਰੋੜਾਂ ਦਾ ਮਾਲਕ ਹੈ, ਪੰਜਾਬ ਮੰਡੀਕਰਨ ਬੋਰਡ ਦੇ ਵਿੱਚ ਨੌਕਰੀ ਕਰਦਾ ਹੈ। ਇਹ ਜਦੋਂ ਆਪਣੇ ਪਿੰਡੋਂ ਹੁਸ਼ਿਆਰਪੁਰ ਨੂੰ ਜਾਂਦਾ ਤੇ ਅੱਜ ਵੀ ਸਾਈਕਲ ਤੇ ਜਾਂਦਾ ਹੈ। ਕਿੰਨਾ ਸਾਦਾ ਇਨਸਾਨ ਹੈ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇੱਕ ਰਕਸ਼ੇ ਵਾਲੀ ਇਹਨੇ ਰੇਹੜੀ ਰੱਖੀ ਹੋਈ ਹੈ, ਉਹਦੇ ਉੱਪਰ ਪੱਠੇ ਵੱਢ ਕੇ ਆਪ ਲੈ ਕੇ ਆਉਂਦਾ। ਕਹਿੰਦਾ, "ਭਾਜੀ, ਸਾਦੀ ਜ਼ਿੰਦਗੀ ਜੀਣੀ ਚਾਹੀਦੀ ਹੈ, ਜ਼ਿੰਦਗੀ ਦੇ ਲੁਤਫ ਬਹੁਤ।" ਇਹ ਬਾਣੀ ਸੁਣਦਾ ਤੇ ਸੰਤਾਂ ਦੀ ਜਿਹੜੀ ਹੈ ਮਹਿਫਲ ਕਰਦਾ। ਸੰਤ ਬਾਬਾ ਸਤਪਾਲ ਸਿੰਘ ਜੀ ਕਾਹਰੀ ਵਾਲਿਆਂ ਦਾ ਆਸ਼ੀਰਵਾਦ ਪ੍ਰਾਪਤ ਹੈ ਇਸ ਨੌਜਵਾਨ ਨੂੰ। ਬਾਦਲ ਵੀ ਨਾਲ ਹੈ। ਕਾਕਾ, ਇੱਕ ਵਾਰੀ ਫਿਰ ਫਤਿਹ ਸਾਂਝੀ ਕਰ ਦੇ। ਕਾਕੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਪੰਜਾਬੀ ਵੀਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਨਾਲ ਹੀ ਆਪਾਂ ਸਨਮਾਨ ਵੀ ਕਰਾਂਗੇ ਕਾਕੇ ਕਾਹਰੀ ਸਾਹਰੀ ਮਹਾਨ ਕਬੱਡੀ ਖਿਡਾਰੀ ਦਾ। ਕਹਿੰਦੇ ਅੱਜ ਵੱਡੇ ਖਿਡਾਰੀਆਂ ਦੇ ਭਾਜੀ ਦਰਸ਼ਨ ਵੀ ਹੋ ਗਏ। ਮੇਰੀ ਤਮੰਨਾ ਸੀਗੀ ਵੀ ਮੈਂ ਨੰਗਲ ਅੰਬੀਆਂ ਜ਼ਰੂਰ ਜਾਵਾਂ। ਅੱਜ ਇਹ ਨੰਗਲ ਅੰਬੀਆਂ ਦੇ ਵਿੱਚ ਆਇਆ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਇਹਦਾ ਨਸਰਾਲੇ ਦੇ ਲਾਗੇ, ਤਨੂਲੀ ਦੇ ਲਾਗੇ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਾਹਰੀ ਪਿੰਡ ਦਾ ਕਾਕਾ ਸਾਹਰੀ ਦੇ ਵਿੱਚ ਵਿਆਹਿਆ ਹੋਇਆ। ਸੰਤ ਬਾਬਾ ਸਤਪਾਲ ਸਿੰਘ ਜੀ ਦਾ ਵੱਡਾ ਆਸ਼ੀਰਵਾਦ ਹੈ। ਸੋ ਕਾਕੇ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।